ਲੱਗਦਾ ਹੈ ਜੀਵਨ ਦਾ ਕੁਝ ਖੁੱਸ ਗਿਆ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ ਕੋਈ ਰੁੱਸ ਗਿਆ। ਲੱਗਦਾ ਹੈ ਜੀਵਨ ਦਾ ਕੁਝ ਖੁੱਸ ਗਿਆ ਏ, ਲੱਗਦਾ ਹੈ ਜੀਵਨ ਦਾ ਕੁਝ ਖੁੱਸ ਗਿਆ ਏ, ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਹੋ ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਪਤਾ ਨੀ ਕਿਹਦੀ ਗੱਲ ਸੁਣ ਕੇ ਉਹਨੇ ਮੇਰੇ ਤੋਂ ਵਟਿਆ ਪਾਸਾ, ਉਸ ਦਾ ਖਿਜਿਆ ਮੂੰਹ ਤੱਕ ਕੇ ਮੈਨੂੰ ਆ ਗਿਆ ਹਾਸਾ। ਮੇਰੀ ਇਹ ਹਰਕਤ ਨੇ ਸਮਝੋ ਅੱਗ ਤੇ ਘੇ ਜਿਹਾ ਪਾਇਆ, ਉਹ ਬੋਲਿਆ ਨਾ ਮੈਂ ਬੋਲੀ, ਉਹਨੇ ਐਸਾ ਮੂੰਹ ਕਮਾਇਆ। ਜਦ ਫੀਤੇ ਨੂੰ ਅੱਗ ਲੱਗੀ ਪਟਾਕਾ ਫੁੱਸ ਗਿਆ ਏ, ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਹੋ ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਮੈਂ ਇੱਧਰ ਨੂੰ ਆਵਾਂ ਜਦ ਵੀ ਉਹ ਉੱਧਰ ਨੂੰ ਜਾਵੇ, ਨਾ ਬੋਲੇ ਨਾ ਹੱਸੇ ਅੱਜ ਤਾਂ ਪਾ ਤਿਉੜੀਆਂ ਮੂੰਹ ਕਮਾਵੇ। ਗੁੱਸੇ ਵਿੱਚ ਪੱਗ ਬੰਨ੍ਹ ਕੇ ਉਸਨੇ ਜਦੋਂ ਫਸਾਇਆ ਝੱਗਾ, ਬਟਨ ਟੁੱਟਿਆ ਸੀ ਕਾਹਲੀ ਵਿੱਚ ਜੋ ਉਸ ਤੋਂ ਨਾ ਲੱਗਾ। ਚੱਕ ਕੇ ਸੂਹੀ ਧਾਗਾ ਕਾਜ ਵਿੱਚ ਘੁੱਸ ਗਿਆ ਏ, ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਹੋ ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਸਾਰਾ ਦਿਨ ਉਹ ਘੁੰਮਦਾ ਸੀ ਨੇੜੇ ਨੇੜੇ ਮੂੰਹ ਫੁਲਾ ਕੇ, ਮੈਂ ਵੀ ਇੱਕ ਦੋ ਵਾਰ ਦੇਖਿਆ ਹਲਕੀ ਨਜ਼ਰ ਮਿਲਾ ਕੇ। ਨਾ ਰੋਟੀ ਨਾ ਚਾਹ ਪੀਤੀ ਨਾ ਕੰਮ ਨੂੰ ਹੱਥ ਕੋਈ ਲਾਇਆ, ਸੁਬ੍ਹਾ ਤੋਂ ਹੋ ਗਈ ਸ਼ਾਮ ਧਰਮ ਨਾਲ ਮੈਂ ਵੀ ਨਹੀਂ ਬੁਲਾਇਆ। ਆਕੜਿਆ ਇਹ ਦਿਲ ਮੇਰਾ ਹੋ ਠੁੱਸ ਗਿਆ ਏ, ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਹੋ ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ।
ਦਿਨ ਢਲਿਆ ਤੇ ਸ਼ਾਮਾਂ ਹੋਈਆਂ, ਮੈਨੂੰ ਤਰਸ ਜਿਹਾ ਆਇਆ। ਤਾਜ਼ੀ ਬਣਾਈ ਰੋਟੀ ਸਬਜੀ, ਸੋਹਣਾ ਥਾਲ ਸਜਾਇਆ। ਉਹ ਉੱਠ ਕੇ ਸੀ ਜਾਣ ਲੱਗਾ, ਫੜ ਬਾਹੋਂ ਕੋਲ ਬਿਠਾ ਕੇ। ਆਪ ਤੋੜ ਕੇ ਬੁਰਕੀ, ਹੋ ਆਪ ਤੋੜ ਕੇ ਬੁਰਕੀ, ਅੱਜ ਇਕਬਾਲ ਦੇ ਮੂੰਹ ਵਿੱਚ ਪਾ ਕੇ। ਅੱਖਾਂ ਭਰ ਗਲ ਲਾਇਆ, ਰੋਹ ਬੁੱਸ ਬੁੱਸ ਗਿਆ ਏ। ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਹੋ ਮੇਰਾ ਕੋਈ ਆਪਣਾ ਮੇਰੇ ਤੋਂ ਰੁੱਸ ਗਿਆ ਏ। ਲੱਗਦਾ ਹੈ ਜੀਵਨ ਦਾ ਕੁਝ ਖੁੱਸ ਗਿਆ ਏ। ਮੇਰਾ ਕੋਈ ਆਪਣਾ ਮੇਰੇ ਤੋਂ, ਮੇਰੇ ਤੋਂ, ਮੇਰੇ ਤੋਂ ਰੁੱਸ ਗਿਆ ਏ। Thank you.